ਇਹ ਕਹਾਣੀ ਹੈ ਸੰਗਰੂਰ ਦੇ ਰਹਿਣ ਵਾਲੇ ਗਮਦੂਰ ਸਿੰਘ ਦੀ। ਸਾਲ ਉੱਨੀ ਸੌ ਪਚਾਨਵੇਂ 'ਚ ਇੱਕ ਕੇਸ 'ਚ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਦਸ ਦਿਨ ਤੱਕ ਥਾਣੇ 'ਚ ਅਣਮਨੁੱਖੀ ਟੌਰਚਰ ਹੋਇਆ। ਗਮਦੂਰ ਸਿੰਘ ਨੂੰ ਜਦ ਪਰਿਵਾਰ ਦੇ ਹਵਾਲੇ ਕੀਤਾ ਗਿਆ ਤਾਂ ਹਾਲਤ ਇੰਨੀ ਤਰਸਯੋਗ ਸੀ ਕਿ ਇਲਾਜ ਵੀ ਜਾਨ ਬਚਾ ਨਹੀਂ ਪਾਇਆ। ਇਸ ਵੱਡੀ ਭੈਣ ਨੇ ਉਨੱਤੀ ਸਾਲ ਤੱਕ ਭਰਾ ਨੂੰ ਇਨਸਾਫ ਦਿਵਾਉਣ ਲਈ ਲੜਾਈ ਲੜੀ। ਅੱਜ ਇਹ ਭੈਣ ਚਾਹੇ ਖੁਦ ਸਰੀਰਕ ਤੌਰ ਤੇ ਇੰਨੇ ਠੀਕ ਨਹੀਂ ਨੇ, ਪਰ ਭਰਾ ਦੀ ਮੌਤ ਦਾ ਇਨਸਾਫ ਜ਼ਰੂਰ ਲਿਆ। ਡੀਐਸਪੀ ਸਣੇ ਤਿੰਨ ਪੁਲਿਸ ਵਾਲਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਸ ਪਰਿਵਾਰ ਨੂੰ ਕੇਸ ਛੱਡਣ ਲਈ ਬਥੇਰੇ ਲਾਲਚ ਦਿੱਤੇ ਗਏ, ਪਰ ਇਹਨਾਂ ਨੇ ਆਪਣੇ ਗਮਦੂਰ ਸਿੰਘ ਨੂੰ ਅੱਖਾਂ ਅੱਗੇ ਤੜਫਦੇ ਵੇਖਿਆ ਸੀ।
ਹਾਈ ਕੋਰਟ ਦੇ ਵੱਲੋਂ ਇੱਕ ਫੈਸਲਾ ਆਇਆ ਗਾ, ਜਿਸ ਫੈਸਲੇ ਦੇ ਤਹਿਤ ਚੌਦਾਂ ਗਿਆਰਾਂ ਉੱਨੀ ਸੌ ਪਚਾਨਵੇਂ ਦੇ ਵਿੱਚ ਭਾਈ ਕੀ ਪਿਸ਼ੌਰ ਦੇ ਗਮਦੂਰ ਸਿੰਘ ਨੂੰ ਸੰਗਰੂਰ ਰੇਲਵੇ ਪੁਲਿਸ ਦੇ ਮ- ਜਿਹੜੇ ਅਫਸਰ ਸੀਗੇ ਉਹਨਾਂ ਵੱਲੋਂ, ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇੱਕ ਕਤਲ ਕੇਸ ਦੇ ਵਿੱਚ ਉਠਾਇਆ ਜਾਂਦਾ ਹੈਗਾ, ਜਿਸ ਤੋਂ ਬਾਅਦ ਦਸ ਦਿਨ ਲਗਾਤਾਰ ਪੁਲਿਸ ਥਾਣੇ ਦੇ ਵਿੱਚ ਉਸ ਦੀ ਜਿਹੜੀ ਅਣਮਨੁੱਖੀ ਤਸ਼ੱਦਦ ਹੈ ਉਸ ਦੇ ਉੱਪਰ ਕੀਤਾ ਜਾਂਦਾ ਹੈ। ਦਸ ਦਿਨਾਂ ਬਾਅਦ ਜਿਹੜੀ ਉਸ ਦੀ ਉਸ ਨੂੰ ਜਿਹੜਾ ਉਸ ਦੇ ਵਾਰਸਾਂ ਦੇ ਹਵਾਲੇ ਕਰ ਦਿੱਤਾ ਜਾਂਦਾ, ਜਿਸ ਦੀ ਕਿ ਪੀਜੀਆਈ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈਗੀ। ਇਸ ਤੋਂ ਬਾਅਦ ਲੰਮਾ ਸਮਾਂ ਜਿਹੜਾ ਉਹਨਾਂ ਦੇ ਜੀਜਾ ਜੀ ਨੇਗੇ ਉਹ ਕੇਸ ਲੜਦੇ ਨੇਗੇ। ਤਾਂ ਹੁਣ ਕੋਰਟ ਦਾ, ਹਾਈ ਕੋਰਟ ਦਾ ਫੈਸਲਾ ਆਇਆ, ਜਿਸ ਦੇ ਵਿੱਚ ਚਾਰ ਜਿਹੜੇ ਮੁਲਾਜ਼ਮ ਨੇ, ਜਿਸ ਦੇ ਵਿੱਚ ਅ, ਮੌਜੂਦਾ ਐਸਪੀ ਹੈ ਤੇ ਜਿਹੜੇ ਦੂਸਰੇ ਮੁਲਾਜ਼ਮ ਨੇ ਉਹ ਰਿਟਾਇਰ ਹੋ ਚੁੱਕੇ ਨੇ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈਗੀ। ਸਾਡੇ ਨਾਲ ਗਮਦੂਰ ਸਿੰਘ ਦੇ ਜੀਜਾ ਜੀ ਨੇ, ਜਿਨ੍ਹਾਂ ਨੇ ਇਹ ਪੂਰਾ ਕੇਸ ਲੜਿਆ ਤੇ ਕੇਸ ਦੇ ਦੌਰਾਨ ਉਹਨਾਂ ਨੂੰ ਕਿਸ ਤਰ੍ਹਾਂ ਉਹ ਧਮਕੀਆਂ ਆਉਂਦੀਆਂ ਰਹੀਆਂ ਜਾਂ ਜਿਹੜੇ ਕੁਛ ਦੇ ਵਿੱਚ ਦੀ ਉਹ ਗੁਜ਼ਰੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਰਮ ਸਿੰਘ ਬਰਾੜ ਆ ਜੀ।
ਕਰਮ ਸਿੰਘ ਜੀ, ਕਿਵੇਂ ਹੋਈ ਸੀ ਇਹ ਘਟਨਾ, ਸਾਨੂੰ ਥੋੜ੍ਹਾ ਜਿਹਾ ਦੱਸੋਗੇ ਵਿਸਤਾਰ ਦੇ ਨਾਲ?
ਇਹ ਇਸ ਤਰ੍ਹਾਂ ਹੋਈ ਤੀ ਜੀ, ਮੈਂ ਭਾਈ ਕੀ ਪਿਸ਼ੌਰ ਵਿਆਹਿਆ ਹੋਇਆ। ਮੇਰਾ ਇੱਕ ਸਾਲਾ ਗਮਦੂਰ ਸਿੰਘ ਤੀ, ਉਹਨੂੰ ਰੇਲਵੇ ਪੁਲਿਸ ਦੀ ਹਰਭਜਨ ਸਿੰਘ ਉਹਦੀ ਅਗਵਾਈ ਕਰਦਾ ਤੀ ਟੁਕੜੀ ਦੀ।
ਹੂੰ
ਚੌਦਾਂ ਗਿਆਰਾਂ ਉੱਨੀ ਸੌ ਪਚਾਨਵੇਂ ਨੂੰ ਉਹਦੇ ਘਰੋਂ ਚੱਕ ਲਿਆ ਤੀ ਪਿੰਡ ਭਾਈ ਕੀ ਪਿਸ਼ੌਰ, ਜ਼ਿਲ੍ਹਾ ਸੰਗਰੂਰ ਤੋਂ, ਅਤੇ ਉਸ ਨੂੰ ਚੱਕ ਕੇ ਲਿਜਾ ਕੇ ਲਗਾਤਾਰ ਉਹ 'ਤੇ ਦਸ ਦਿਨ ਅਣਮਨੁੱਖੀ ਤਸ਼ੱਦਦ ਕਰਦੀ ਰਹੀ ਪੁਲਿਸ, ਬਹੁਤ ਜ਼ਿਆਦਾ।
ਹੂੰ ਹੂੰ
ਅਸੀਂ ਛੁਡਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ, ਅਪਰੋਚਾਂ ਵੀ ਕੀਤੀਆਂ, ਬਹੁਤ ਕੋ- ਕੋਸ਼ਿਸ਼ਾਂ ਕੀਤੀਆਂ, ਪਰ ਉਹਨਾਂ ਨੇ ਇੱਕ ਉਹਨੂੰ ਛੱਡਿਆ ਨਹੀਂ ਜੀ।
ਹੂੰ
ਬਹੁਤ ਜ਼ਿਆਦਾ ਨਜਾਇਜ਼ ਤਸ਼ੱਦਦ ਕਰ ਕਰਕੇ ਜਦੋਂ ਉਦੋਂ ਇਹ ਹੋ ਗਿਆ, ਪੁਲਿਸ ਨੂੰ ਯਕੀਨ ਹੋ ਗਿਆ ਵੀ ਹੁਣ ਇਹ ਬੰਦਾ ਬਚ ਨਹੀਂ ਸਕਦਾ, ਵੀ ਸਾਡੇ ਗਲ ਪਊਗਾ।
ਹੂੰ ਹੂੰ ਹੂੰ
ਫਿਰ ਉਹਨਾਂ ਨੇ ਰਾਤ ਸਾਨੂੰ ਸ- ਰਾਤ ਦੇ ਗਿਆਰਾਂ ਵਜੇ ਜਾ ਕੇ ਤੇਈ ਗਿਆਰਾਂ ਪਚਾਨਵੇਂ ਨੂੰ ਇੱਕ ਉਹਦੇ ਵਿੱਚ ਸਾਹ ਚੱਲਦੇ ਤੇ ਬਸ ਇਹ ਤੋਂ ਬਾਅਦ ਕੁਛ ਮੈਂ ਕਹਿ ਨਹੀਂ ਸਕਦਾ ਵੀ ਉਹ 'ਚ ਸਾਨੂੰ ਚੱਕ ਕੇ ਲਿਆ ਕੇ ਸਾਨੂੰ ਗਮਦੂਰ ਸਿੰਘ ਦਿੱਤਾ ਤੀ ਉਹਨਾਂ ਨੇ।
ਹੂੰ ਹੂੰ
ਅਤੇ ਉਸ ਵੇਲੇ ਵੀ ਸਾਨੂੰ ਧਮਕੀਆਂ ਦਿੰਦੇ ਤੇ ਪੁਲਿਸ ਵਾਲੇ ਵੀ ਜੇ ਕੋਈ ਕਾਰਵਾਈ ਕਰਾਓਗੇ ਵੀ ਸਾਤੋਂ ਫਿਰ ਬੁਰਾ ਕੋਈ ਨਹੀਂ ਹੈਗਾ।
ਹੂੰ ਹੂੰ ਹੂੰ
ਅਤੇ ਸਾਤੋਂ ਖਾਲੀ ਕਾਗਜ਼ਾਂ 'ਤੇ ਦਸਤਖਤ ਕਰਾ ਲਏ ਮੈਥੋਂ ਅਤੇ ਮੇਰੀ ਪਤਨੀ ਕੁਲਦੀਪ ਕੌਰ ਤੋਂ ਕਰਾ ਕੇ ਫਿਰ ਸਾਨੂੰ ਗਿਆਰਾਂ ਵਜੇ ਛੱਡਿਆ।
ਹੂੰ
ਅਸੀਂ ਉਹਦੀ ਬੇਹੱਦ ਨਾਜ਼ੁਕ ਪੋਜੀਸ਼ਨ ਦੇਖ ਕੇ ਪੀ ਜੀ ਆਈ ਲੈ ਗਏ। ਪੀ ਜੀ ਆਈ ਜਾ ਕੇ ਰਾਤੇ ਰਾਤ ਉਹਨੂੰ ਅਸੀਂ ਸਾਢੇ ਚਾਰ ਵਜੇ ਸਵੇਰੇ ਦਾਖਲ ਕਰਾਤਾ ਅਤੇ ਉਸ ਤੋਂ ਬਾਅਦ ਉਹ ਜ਼ਿੰਦਗੀ ਅਤੇ ਮੌਤ ਨਾਲ ਉਹ ਉੱਥੇ ਪੂਰਾ ਜੂਝਦਾ ਰਿਹਾ। ਉਹਦੇ ਸਰੀਰ 'ਤੇ ਅਠਾਰਾਂ ਸੱਟਾਂ ਦੇ ਨਿਸ਼ਾਨ ਤੇ ਦਿਲ ਵਾਲੇ ਪਾਸੇ ਦੀਆਂ ਚਾਰ ਉਹਦੀਆਂ ਪਸਲੀਆਂ ਤੋੜੀਆਂ ਹੋਈਆਂ ਤੀਆਂ। ਉਹਨੂੰ ਜਾਣੀ ਉਹ ਤੇਰ੍ਹਾਂ ਦਿਨ ਚੌਦਾਂ ਦਿਨ ਉੱਥੇ ਜਾ ਰਿਹਾ, ਬਿਲਕੁਲ ਅਨਕੌਂਸ਼ੀਅਸ ਸੀਗਾ, ਉਹਨੂੰ ਕੋਈ ਸੁਰਤ ਨਹੀਂ ਤੀ, ਸੰਭਾਲ ਨਹੀਂ ਤੀ, ਕੁਛ ਨਹੀਂ ਤੀ, ਬੁਰੇ ਹਾਲ ਵਿੱਚ ਤੇ ਉਹਦੇ ਅਤੇ ਉਹਨੇ ਕਿਸੇ ਨੂੰ ਪਛਾਣਿਆ ਨਹੀਂ, ਉਹ ਕਿਸੇ ਨਾਲ ਬੋਲਿਆ ਨਹੀਂ। ਬਸ ਤੁਸੀਂ ਹੁਣ ਇਹ ਤੋਂ ਬਾਅਦ ਕੀ ਆਖੀਏ।
ਜੇ ਗੱਲ ਕਰੀਏ ਜਦੋਂ ਪੁਲਿਸ ਉਠਾਉਂਦੀ ਹੈ ਇਹਨਾਂ ਨੂੰ ਤਾਂ ਕੀ ਪੁਲਿਸ ਦੀ ਕੋਈ ਰੰਜਿਸ਼ ਸੀ ਜਾਂ ਕੀ ਮਾਮਲਾ ਸੀ, ਕਤਲ ਦਾ ਇਹੋ ਜਿਹਾ ਕਿਹੜਾ ਮਾਮਲਾ ਸੀ ਕਿ ਇੰਨਾ ਤਸ਼ੱਦਦ ਹੈ ਜਿਹੜਾ ਉਹਨਾਂ ਦੇ ਉੱਪਰ ਕੀਤਾ ਗਿਆ?
ਇਹ ਜੀ ਰੇਲਵੇ ਪੁਲਿਸ ਸੰਗਰੂਰ ਨੂੰ ਲਹਿਰੇ ਦੇ ਪਰਲੇ ਪਾਸੇ ਰੇਲਵੇ ਟਰੈਕ ਕੋਲੋਂ ਇੱਕ ਡੈੱਡ ਬੋਡੀ ਮਿਲ ਗਈ ਤੀ। ਉਹ ਚੱਕ ਕੇ ਰੇਲਵੇ ਪੁਲਿਸ ਵਾਲਿਆਂ ਨੇ ਬਣਾ ਲਿਆ ਵੀ ਇਹ ਤਾਂ ਜੀ ਕਤਲ ਕਰਕੇ ਸਿੱਟਿਆ ਹੋਇਆ ਬੰਦਾ, ਮੇਦੇਵਾਸ ਦਾ ਤੀ ਗੁਰਦੇਵ ਸਿੰਘ। ਉਹਨਾਂ ਨੇ ਬੁਲਾ ਬੁਲਾ ਕੇ, ਚਲੋ ਹੋਰ ਬੰਦੇ ਵੀ ਕੁੱਟੇ ਹੋਣਗੇ, ਆਪਾਂ ਨੂੰ ਕਹਿ ਨਹੀਂ ਸਕਦੇ, ਦਸ ਦਿਨ ਲੋਕ ਵੀ ਕੁੱਟੇ ਤੇ, ਪਰ ਇਹਨੂੰ ਵੀ ਭਾਈ ਕੀ ਪਿਸ਼ੌਰ ਤੋਂ, ਪਿੰਡ ਭਾਈ ਕੀ ਪਿਸ਼ੌਰ ਤੋਂ ਚੱਕ ਲਿਆ ਅਤੇ ਉਹਦੇ ਸਿਰਫ ਕਤਲ ਕੇਸ ਦੇ ਸ਼ੱਕ ਸ਼ੱਕ ਦੇ ਵਿੱਚ ਇਹਨੂੰ ਇੰਨਾ ਨਜਾਇਜ਼ ਤਸ਼ੱਦਦ ਕੀਤਾ ਇਹਦੇ 'ਤੇ ਆ ਕੇ।
ਹੂੰ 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 ਠੀਕ ਹੈ।
ਹਾਂਜੀ, ਨਾਲੇ ਉਹ ਕਤਲ ਵੀ ਅਜੇ ਤੱਕ ਨਿਕਲਿਆ ਨਹੀਂ ਹੈ, ਉਹ ਬਲਾਈਂਡ ਮਰਡਰ ਬਣਾ ਕੇ ਪਤਾ ਨਹੀਂ ਕਿਵੇਂ ਇਹਨਾਂ ਨੇ ਉਹ ਵੀ ਦੱਬਤਾ।
ਹੂੰ ਹੂੰ
ਐਕਚੁਅਲੀ ਕਿਸੇ ਲਾਲਚ 'ਚ ਆ ਕੇ ਜਾਂ ਕਿਵੇਂ ਵੀ ਜਾਂ ਪ੍ਰੈਸ਼ਰ 'ਚ ਆ ਕੇ ਮੇਰੇ ਰਿਸ਼ਤੇਦਾਰ ਨੂੰ ਗਮਦੂਰ ਸਿੰਘ ਨੂੰ ਇਹਨਾਂ ਨੇ ਬੁਰੇ ਹਾਲਾਂ ਨਾਲ ਕੁੱਟਿਆ, ਬਹੁਤ ਨਜਾਇਜ਼ ਜ਼ਿਆਦਾ ਕੁੱਟਿਆ।
ਹੂੰ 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 ਫਿਰ ਤੁਸੀਂ ਨਿਆਂ ਲੈਣ ਦੇ ਲਈ ਕਿਸ ਤਰ੍ਹਾਂ ਜਿਹੜਾ ਕੋਰਟ ਦਾ ਦਰਵਾਜ਼ਾ ਖਟਖਟਾਇਆ, ਕਿਸ ਤਰ੍ਹਾਂ ਇਹ ਕੇਸ ਹੈ ਜਿਹੜਾ ਜਿਸ ਦਾ ਹੁਣ ਤੁਸੀਂ ਦੱਸ ਰਹੇ ਹੋ ਕਿ ਉਨੱਤੀ ਸਾਲਾਂ ਬਾਅਦ ਜਿਹੜਾ ਫੈਸਲਾ ਆਇਆ ਹੈਗਾ?
ਇਹ ਜੀ ਸਾਡੇ ਨਾਲ ਤਾਂ ਧੱਕਾ ਮੌਕੇ ਉਦੋਂ ਵੀ ਕਰਦੇ ਰਹੇ। ਅਸੀਂ ਅੱਠ ਤਰੀਕ ਨੂੰ ਅੱਠ ਬਾਰਾਂ ਨੂੰ ਬਿਆਨ ਦਰਜ ਕਰਵਾਤੇ ਇਹਨਾਂ ਨੂੰ ਦੇਤੇ ਰੇਲਵੇ ਰੇਲਵੇ ਪੁਲਿਸ ਵਾਲੇ ਦੇ ਮੁਲਾਜ਼ਮਾਂ ਨੂੰ।
ਹੂੰ
ਸਾਡਾ ਜਾ ਕੇ ਬਾਰਾਂ ਤਿੰਨ ਉੱਨੀ ਸੌ ਛਿਆਨਵੇਂ ਤਾਂ ਸਾਡੀ ਐਫ ਆਈ ਆਰ ਦਰਜ ਹੋਈ ਹੈ।
ਹੂੰ
ਪੋਸਟਮਾਰਟਮ ਵੀ ਸੱਤ ਤਰੀਕ ਨੂੰ ਸਵੇਰੇ ਸਾਢੇ ਚਾਰ ਵਜੇ ਗਮਦੂਰ ਸਿੰਘ ਦੀ ਮੌਤ ਹੋ ਜਾਂਦੀ ਹੈ। ਜਾ ਕੇ ਚਾਰ ਦਿਨਾਂ ਪਿੱਛੋਂ ਦਸ ਬਾਰਾਂ ਪਚਾਨਵੇਂ ਨੂੰ ਤਾਂ ਉਹਦਾ ਪੋਸਟਮਾਰਟਮ ਕਰਦੇ ਨੇ
ਹੂੰ
ਅਤੇ ਉੱਥੇ ਆ ਕੇ ਵੀ ਸਾਡੇ ਨਾਲ ਦਬ ਦਬਕੇ ਮਾਰਦੇ ਰਹੇ ਨੇ ਪੁਲਿਸ ਵਾਲੇ, ਸਾਡੇ ਮਗਰ ਵਗ ਗਏ ਅਤੇ ਉੱਥੇ ਵੀ ਜਾ ਕੇ ਸਾਨੂੰ ਡਰਾਉਂਦੇ ਧਮਕਾਉਂਦੇ ਰਹੇ ਵੀ ਜੇ ਅਸੀਂ ਕੋਈ ਹੈ ਬਿਆਨ ਸ਼ਾਨ ਦਿਓਗੇ ਵੀ ਤਾਂ ਅਸੀਂ ਚੱਕ ਕੇ ਕਾਈ ਨਹੀਂ ਪਤਾ ਅਸੀਂ ਕੀ ਕਰ ਦਈਏ।
ਹੂੰ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਡਿਸਟ੍ਰਿਕਟ ਕੋਰਟ 'ਚੋਂ ਵੀ ਜਿਹੜਾ ਤੁਹਾਡਾ ਕੇਸ ਸੀਗਾ ਉਹਦੇ 'ਚ ਸਜ਼ਾ ਹੋਈ ਸੀਗੀ ਇਹਨਾਂ ਮੁਲਾਜ਼ਮਾਂ ਨੂੰ।
ਇਹਨਾਂ ਹਾਂਜੀ ਹਾਂ ਬਿਲਕੁਲ, ਇਹਨਾਂ 'ਚ ਅਸੀਂ ਕੇਸ 'ਚ ਝਗੜਿਆ ਸੈਸ਼ਨ ਕੋਰਟ ਦੇ ਵਿੱਚ ਅਤੇ ਇੱਥੇ ਜੀ ਐਸ ਧੀਮਾਨ 'ਤੇ ਐਡੀਸ਼ਨਲ ਡਿਸਟ੍ਰਿਕਟ ਸੈਸ਼ਨ ਜੱਜ ਫਾਸਟ ਟਰੈਕ ਕੋਰਟ ਤੀ, ਉਹਨੇ ਥੋੜ੍ਹੀ ਥੋੜ੍ਹੀ ਸਜ਼ਾ ਕਰੀ ਇਹਨਾਂ ਨੂੰ, ਡੀ ਐਸ ਪੀ ਨੂੰ ਬਰੀ ਕਰਤਾ।
ਹੂੰ ਹੂੰ ਹੂੰ
ਅਸੀਂ ਆਪਦਾ ਇਨਸਾਫ ਲੈਣ ਵਾਸਤੇ ਅਸੀਂ ਉਸ ਨਾਲ ਸੰਤੁਸ਼ਟ ਨਹੀਂ ਹੋਏ, ਸੈਟਿਸਫਾਈ ਹੋਈ ਨਹੀਂ ਸੀ ਉਸ ਚੀਜ਼ ਨਾਲ ਵੀ ਇਹਨਾਂ ਨੇ ਕਤਲ ਕੀਤਾ ਜਦੋਂ ਬੰਦਾ ਤਾਂ ਮਰਿਆ ਤੀਗਾ। ਇਹਨਾਂ ਤਿੰਨ ਸੌ ਚੌਵੀ ਪੱਚੀ ਛੱਬੀ ਜਿਹਾ ਕਰਕੇ ਕੁਛ ਖਬਰ ਨਹੀਂ ਕਿਵੇਂ ਕਿਵੇਂ ਕਰਕੇ ਇਹਨਾਂ ਨੇ ਆਪਦੇ ਬੰਦੇ ਜ਼ੋਰ ਵਾਲੇ ਤੇ ਪਤਾ ਹੀ ਹੁੰਦਾ ਆਪਾਂ ਨੂੰ ਪੁਲਿਸ ਵਾਲਿਆਂ ਕੋਲੇ ਕਿੱਡੇ ਕਿੱਡੇ ਕੀ ਹੀਲੇ ਵਰਤਦੇ ਨੇ ਇਹ। ਇਹਨਾਂ ਨੂੰ ਸਜ਼ਾ ਘੱਟ ਹੋਈ, ਅਸੀਂ ਇਸ ਤੋਂ ਸੰਤੁਸ਼ਟ ਨਾ ਹੋਏ, ਅਸੀਂ ਜਾ ਕੇ ਹਾਈ ਕੋਰਟ ਦਾ ਫਿਰ ਦਰਵਾਜ਼ਾ ਖੜਕਾਇਆ। ਚੌਵੀ ਪੰਜ ਦੋ ਹਜ਼ਾਰ ਤਿੰਨ ਨੂੰ ਇਹਦਾ ਫੈਸਲਾ ਹੋਇਆ ਤੀ ਸੰਗਰੂਰ ਤੋਂ ਅੱਠ ਸਾਲ ਪਿੱਛੋਂ। ਹਾਈ ਕੋਰਟ 'ਚ ਵਗ ਗਏ, ਉੱਥੇ ਜਾ ਕੇ ਸਾਡਾ ਕੇਸ ਐਡਮਿਟ ਹੋ ਗਿਆ। ਜਾ ਕੇ ਹੁਣ ਇਹ ਕੇਸ ਹੈ ਜਿਹੜਾ ਮਾਨਯੋਗ Punjab and Haryana high court ਦੇ ਵਿੱਚੋਂ ਡਿਸੀਜਨ ਹੋਇਆ ਮਾਨ ਅਤੇ ਜੱਜ ਸਾਹਿਬ ਸ- ਸੁਰੇਸ਼ਵਰ ਠਾਕੁਰ ਜੀ, ਸੁਦੀਪਤੀ ਸ਼ਰਮਾ ਜੀ, ਅਤੇ ਉਹਨਾਂ ਨੇ ਕੇਸ ਨੂੰ ਪੂਰੀ ਛਾਣਬੀਣ ਕਰਕੇ ਅਤੇ ਉਹਨਾਂ ਨੇ ਇਹ ਫੈਸਲਾ ਦਿੱਤਾ। ਅਤੇ ਅਸੀਂ ਧੰਨਵਾਦ ਕਰਦੇ ਹਾਂ ਹਾਈ ਕੋਰਟ ਦਾ, ਜੱਜ ਸਾਹਿਬ ਦਾ, ਜੇ ਸਾਨੂੰ ਰੱਬ ਵਾਂਗੂ ਬੋੜੇ।
ਹੂੰ ਜਦੋਂ ਇਹ ਮਸਲਾ ਹੋਇਆ ਸੀ, ਜਿਵੇਂ ਤੁਸੀਂ ਦੱਸ ਰਹੇ ਸੀ ਕਿ ਤੁਹਾਡੇ ਘਰ ਵੀ ਜਿਹੜੇ ਵੱਡੇ ਪੁਲਿਸ ਅਫਸਰਾਂ ਤੱਕ ਰਸੂਖ ਸੀਗਾ ਇਹਨਾਂ ਪੁਲਿਸ ਅਧਿਕਾਰੀਆਂ ਦਾ, ਤੁਹਾਨੂੰ ਵੀ ਆਫਰ ਕਰਦੇ ਰਹੇ ਜਾਂ ਧਮਕਾਉਂਦੇ ਰਹੇ, ਉਹ ਮਾਹੌਲ ਵਿੱਚੋਂ ਤੁਸੀਂ ਕਿਵੇਂ ਗੁਜ਼ਰੇ ਹੋ?
ਹਾਂਜੀ, ਉਹ ਮੇਰੇ ਕੋਲ ਇਹ ਜੀ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਭਾਈ ਰਣਜੀਤ ਸਿੰਘ ਜੀ ਜਥੇਦਾਰ ਹੁੰਦੇ ਤੇ ਅਤੇ ਉਹਨਾਂ ਦਾ ਨਾਮ ਲੈ ਕੇ ਬੰਦੇ ਸਾਡੇ ਕੋਲ ਇੱਥੇ ਇਹਨਾਂ ਨੇ ਪੇਸ਼ੀ 'ਤੇ ਕੋਰਟ ਸੰਗਰੂਰ ਭੇਜੇ। ਉਹ ਵੀ ਸਾਨੂੰ ਡਰਾਉਂਦੇ ਧਮਕਾਉਂਦੇ ਤੇ ਪ੍ਰੈਸ਼ਰ ਪਾਉਂਦੇ ਤੇ ਅਤੇ ਸਾਨੂੰ ਅਸੀਂ ਤਾਂ ਕਹਿਤਾ ਤੀ ਵੀ ਅਸੀਂ ਕੇਸ ਕਰਤਾ ਵੀ ਜੋ ਹੋਊਗਾ, ਜੇ ਨਿਰਦੋਸ਼ ਹੋਣਗੇ ਨਿਕਲ ਜਾਣਗੇ, ਜੇ ਇਹਨਾਂ ਨੇ ਕੀਤਾ ਹੋਊਗਾ ਅਪਰਾਧ ਕੀਤਾ ਜਿੰਨਾ, ਉਹ ਨਹੀਂ ਸਜ਼ਾ ਮਿਲ ਜੂਗੀ। ਵੀ ਜੇ ਭਾਈ ਰਣਜੀਤ ਸਿੰਘ ਜੀ ਜ਼ਬਰ ਜ਼ੁਲਮ ਵਾਲਿਆਂ ਦੇ ਹੱਕ 'ਚ ਜਾਂਦੇ ਨੇ, ਫਿਰ ਉਹ ਸਾਨੂੰ ਕਹਿਣ ਵੀ ਨਹੀਂ, ਉਹਨਾਂ ਨੂੰ ਸਗੋਂ ਸਾਡਾ ਸਾਥ ਦੇਣਾ ਚਾਹੀਦਾ, ਇਹ ਜ਼ਾਲਮ ਲੋਕਾਂ ਦਾ ਸਾਥ ਨਹੀਂ ਪੁਲਿਸ ਵਾਲਿਆਂ ਦਾ ਦੇਣਾ ਚਾਹੀਦਾ ਤੀ ਉਹਨਾਂ ਨੂੰ।
ਗਮਦੂਰ ਸਿੰਘ ਦੇ ਪਰਿਵਾਰ 'ਚ ਹੁਣ ਕੌਣ ਕੌਣ ਨੇ ਤੁਹਾਡੇ ਰਿਸ਼ਤੇਦਾਰਾਂ?
ਮੇਰੀ ਸਾਲੇ ਹਾਰ ਹੈ, ਉਹਦੀ ਮੌਤ ਹੋ ਗਈ, ਚਰਨਜੀਤ ਕੌਰ, ਗਮਦੂਰ ਸਿੰਘ ਦੇ ਘਰ ਵਾਲੀ। ਗਮਦੂਰ ਸਿੰਘ ਦੀ ਭੈਣ ਤੀ ਮੇਰੇ ਛੋਟੇ ਭਰਾ ਨੂੰ ਵਿਆਹੀ ਹੋਈ ਇਕਬਾਲ ਕੌਰ, ਇਸੇ ਸਦਮੇ 'ਚ ਉਹ ਵੀ ਤੁਰ ਗਈ। ਹੁਣ ਮੇਰੀ ਘਰ ਵਾਲੀ ਹੈ ਕੁਲਦੀਪ ਕੌਰ, ਦਸ ਮਹੀਨੇ ਹੋ ਗਏ ਸਦਮੇ 'ਚ, ਇਹਨੂੰ ਵੀ ਲਕਵਾ ਹੋਇਆ ਪਿਆ, ਜ਼ਿੰਦਗੀ ਮੌਤ ਨਾਲ ਇਹ ਵੀ ਜੂਝ ਰਹੀ ਹੈ। ਜਾਣੀ ਪਰਿਵਾਰ ਖਤਮ ਹੋਣ ਵਾਲੀ ਗੱਲ ਹੋਈ ਪਈ ਹੈ। ਉਹਦੇ ਗਮਦੂਰ ਸਿੰਘ ਦੇ ਦੋ ਲੜਕੇ ਨੇ ਜਿਹੜੇ ਉਸ ਵੇਲੇ ਦਸ ਦਸ ਅਤੇ ਬਾਰਾਂ ਸਾਲ ਦੀ ਤੇ ਨਿਆਣੇ ਨਿਆਣੇ ਤੇ ਸਾਰਾ ਕੇਸ ਮੈਂ ਆਪ ਹੀ ਲੜਿਆ। ਅਤੇ ਹੁਣ ਉਹ ਸੁੱਖ ਨਾਲ ਇੱਕ ਦਾ ਮੁੰਡਾ ਮੱਖਣ ਸਿੰਘ ਹੈ ਅਤੇ ਇੱਕ ਜਗਤਾਰ ਸਿੰਘ ਹੈ, ਉਹ ਦੋ ਦੋ ਮੁੰਡੇ ਨੇ ਹੁਣ ਉਹਦੇ। ਇਹਨਾਂ ਨੇ ਸਾਨੂੰ ਬਹੁਤ ਵੱਡੀਆਂ ਆਫਰਾਂ ਵੀ ਦਿੱਤੀਆਂ। ਮੈਨੂੰ ਪੱਚੀ ਲੱਖ ਰੁਪਈਆ ਕਹਿੰਦੇ ਤੇ ਵੀ ਤੂੰ ਪੱਚੀ ਲੱਖ ਰੁਪਈਆ ਲੈ, ਪਰ ਤੂੰ ਇਸ ਕੇਸ ਨੂੰ ਛੱਡ ਦੇ।
ਮੇਰੇ ਬੇਟੇ ਨੂੰ ਕਹਿੰਦੇ ਤੇ ਵੀ ਤੇ ਇਹਨੂੰ ਅਸੀਂ ਨੌਕਰੀ ਦੇ ਦਿੰਦੇ ਹਾਂ ਹੁਣੀ, ਉਹ ਵੀ ਕਹਿੰਦੇ ਤੇ ਅਸੀਂ ਸਭ ਇਹ ਠੁਕਰਾ ਤਾ। ਅਸੀਂ ਇਹਨਾਂ ਦੀ ਕਿਸੇ ਦਬਕੇ 'ਚ ਨਹੀਂ ਆਏ, ਕਿਸੇ ਲਾਲਚ 'ਚ ਨਹੀਂ ਆਏ। ਪਰ ਇਹਨਾਂ ਦੌਰਾਨ ਇੱਕ ਕੇਸ ਜਾਂ ਬਘੇਲ ਸਿੰਘ ਗਮਦੂਰ ਸਿੰਘ ਦਾ ਸਾਡੂ ਚੱਕਿਆ ਹੋਇਆ ਸੀ ਉਸ ਵੇਲੇ ਨਾਲ, ਗਮਦੂਰ ਸਿੰਘ ਦੇ ਨਾਲ ਹੀ ਰਿਹਾ ਤੀ ਉਹ, ਚੱਕਿਆ ਹੋਇਆ ਪੁਲਿਸ ਨੇ, ਜਿਸ ਨੂੰ ਵੀਹ ਸੌਂਗਾ ਤੇਈ ਗਿਆਰਾਂ ਤੋਂ ਬਾਅਦ 'ਚ ਛੱਡਿਆ ਤੀ ਪੁਲਿਸ ਨੇ।
ਹੂੰ ਹੂੰ ਹੂੰ
ਉਸ ਨੂੰ ਫਿਰ ਇਹ ਪੈਸੇ ਦੇ ਕੇ ਜਾਂ ਡਰਾ ਕੇ ਉਹ ਮੁਕਰਾ ਤੀ।
ਹੂੰ
ਪਰ ਕੇਸ ਚੱਲਦੇ 'ਚ ਜਦੋਂ ਸੈਸ਼ਨ ਕੋਰਟ ਦੇ ਵਿੱਚ ਕੇਸ ਚੱਲਦਾ ਤੀ, ਉਸ ਵੇਲੇ ਬਘੇਲ ਸਿੰਘ ਦੇ ਸਾਡੇ ਬਹੁਤ ਵਧੀਆ ਵਕੀਲ ਨੇ ਸਰਦਾਰ ਕਿਰਜੀਤ ਸਿੰਘ ਜੀ ਸੇਖੋਂ ਸਾਹਿਬ, ਕਾਮਰੇਡ ਨੇ, ਉਹਨਾਂ ਨੇ ਉਹ ਉਸ ਗਵਾਹ ਤੋਂ ਕੋਰਟ ਦੇ ਵਿੱਚ ਜਿਹੜਾ ਵੀ ਉਹ ਕੁਛ ਕਹਿਣਾ ਚਾਹੁੰਦਾ ਤੀ, ਜਿਹੜਾ ਕੁਛ ਉਹਦੇ ਸਾਹਮਣੇ ਗਮਦੂਰ ਸਿੰਘ ਨਾਲ ਵਾਪਰਿਆ ਤੀ, ਭਾਣਾ ਵਰਤਿਆ ਤੀ ਆ, ਉਹ ਸਾਰੀ ਚੀਜ਼ ਅਸਟਾਮ ਦੇ ਉੱਤੇ ਲਿਖਾ ਕੇ ਨੋਟਰੀਬਲ ਤੋਂ ਟੈਸਟ ਕਰਵਾ ਕੇ ਕੋਰਟ ਦੇ ਵਿੱਚ ਲਾਤਾ ਤੀ।
ਹੂੰ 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 ਹੂੰ
ਜਦੋਂ ਉਸ ਤੋਂ ਬਾਅਦ ਸਾਨੂੰ ਜਦ ਡਰਾਉਣ ਧਮਕਾਉਣ ਵਾਲਾ ਵੀ ਸਾਡੇ ਤੋਂ ਕੰਮ ਚੱਲਦਾ ਸੀਗਾ ਸਾਡੇ ਨਾਲ, ਫਿਰ ਅਸੀਂ ਇੱਕ ਮਾਨਯੋਗ ਐਮ ਐਮ ਐਸ ਬੇਦੀ ਸਾਹਿਬ ਤੇ ਐਡੀਸ਼ਨਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਅਤੇ ਉਹਨਾਂ ਨੂੰ ਅਸੀਂ ਐਪਲੀਕੇਸ਼ਨ ਵੀ ਇੱਕ ਦਿੱਤੀ ਵੀ ਸਾਨੂੰ ਇਹ ਡਰਾਉਂਦੇ ਧਮਕਾਉਂਦੇ ਨੇ ਜੀ, ਸਾਨੂੰ ਕਹਿੰਦੇ ਨੇ ਤੁਸੀਂ ਗਵਾਹੀ ਦੇ ਗਵਾਹੀਆਂ ਦੇ ਕੇ ਦੇਖਿਓ ਵੀ ਇਹਦੇ ਰਿਜ਼ਲਟ ਤੁਹਾਨੂੰ ਮਾੜੇ ਨਿਕਲਣਗੇ, ਵੀ ਅਸੀਂ ਪੁਲਿਸ ਨਾਲ ਪੰਗਾ ਲੈਂਦੇ ਹੋ।
ਹੂੰ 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 ਹੂੰ।
ਅਤੇ ਉਹ ਵੀ ਦਿੱਤੀ ਅਸੀਂ ਦੇ ਕੇ। ਚੱਲ ਹੁਣ ਉਹ ਜਦੋਂ ਉਸ ਤੋਂ ਬਾਅਦ ਫਿਰ ਇਹਨੂੰ ਬਘੇਲ ਸਿੰਘ 'ਤੇ ਕੋਈ ਜ਼ੋਰ ਪਾ ਲਿਆ ਕਿਸੇ ਕਿਸਮ ਨਾਲ, ਫਿਰ ਬਘੇਲ ਸਿੰਘ ਇਹਨਾਂ ਨੇ ਮੁਕਰਾ ਤਾ।
ਗਮਦੂਰ ਸਿੰਘ ਦੀ ਉਮਰ ਉਸ ਵਕਤ ਤਕਰੀਬਨ ਤੀਹ ਸਾਲ ਸੀ ਜਦੋਂ ਪਰਿਵਾਰ ਦੀ ਅੱਖਾਂ ਸਾਹਮਣੇ ਇਹਨਾਂ ਨੂੰ ਇਸ ਤਰ੍ਹਾਂ ਮੌਤ ਦਿੱਤੀ ਗਈ ਤੇ ਅੱਜ ਲੰਬੀ ਉਡੀਕ ਬਾਅਦ ਇਨਸਾਫ ਮਿਲਿਆ ਹੈ। ਸੰਗਰੂਰ ਤੋਂ Punjab Tak ਦੇ ਲਈ ਇਹ ਖਬਰ ਭੇਜੀ ਹੈ ਕੁਲਵੀਰ ਸਿੰਘ ਨੇ। ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.